ਦੋਸਤੋ, ਮੈਂ ਕੁਲਵੰਤ ਸਿੰਘ ਤੇ ਆਪ ਦੇਖ ਰਹੇ ਹੋ Punjab CITIZEN NEWS। ਅੱਜ ਖੜੇ ਹਾਂ ਤਹਿਸੀਲ ਜੀਰਾ ਦੇ ਅਧੀਨ ਆਉਂਦੇ ਥਾਣਾ ਮਖੂ ਦੇ ਪਿੰਡ ਮੰਝਵਾਲਾ ਦੇ ਵਿੱਚ, ਜਿੱਥੇ ਕਿ ਗੋਲੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੇ ਗੱਲ ਕੀਤੀ ਜਾਵੇ ਜੀਰੇ ਦੀ, ਸੂਦਾਂ ਦੀ ਤੇ ਅੱਜ ਮੰਝਵਾਲਾ, ਦਿਨੋਂ ਦਿਨ ਕ੍ਰਾਈਮ ਦੀਆਂ ਘਟਨਾਵਾਂ ਵਧੀਆਂ ਜਾ ਰਹੀਆਂ ਤੇ ਪੁਲਿਸ ਦਾ ਖੌਫ ਚੋਰਾਂ ਦੇ ਤੇ ਬਦਮਾਸ਼ਾਂ ਦੇ ਦਿਲਾਂ ਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ ਹੈ। ਅੱਜ ਐਸਾ ਮਾਮਲਾ ਪਿੰਡ ਮੰਝਵਾਲਾ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਨੌਜਵਾਨ ਦੇ ਘਰ ਦੇ ਵਿੱਚ ਆ ਕੇ ਬਦਮਾਸ਼ਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਤੇ ਕੁੱਟਮਾਰ ਕੀਤੀ ਗਈ। ਗੇਟ ਦੇ ਵਿੱਚੋਂ ਵੀ ਗੋਲੀਆਂ ਦੇ ਹੌਲ ਵੇਖਣ ਨੂੰ ਨਜ਼ਰ ਆ ਸਕਦੇ ਨੇ ਤੇ ਪਿੰਡ ਘਰ ਦੀ ਵੀ ਕਾਫੀ ਭੰਨਤੋੜ ਕੀਤੀ ਗਈ ਹੈ। ਸਾਡੇ ਨਾਲ ਘਰ ਦੇ ਪਰਿਵਾਰ ਦੇ ਮੈਂਬਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਵਾਕਿਆ ਹੋਇਆ ਹੈ ਤੇ ਬੰਦੇ ਕੌਣ ਸੀ ਤੇ ਇਹਨਾਂ ਦੇ ਨਾਲ ਕੀ ਰੰਜਿਸ਼ ਚੱਲਦੀ ਆ ਰਹੀ ਸੀ।
ਜੀ।
ਹਾਂਜੀ ਭੈਣ ਜੀ, ਕੀ ਨਾਮ ਹੈ ਆਪਣਾ?
ਮਨਜੀਤ ਕੌਰ।
ਅੱਛਾ, ਤੇ ਕੀ ਵਾਕਿਆ ਹੋਇਆ?
ਜੀ, ਅਸੀਂ ਸੁੱਤੇ ਪਏ ਸੀ, ਅਜੇ ਸੌਣ ਹੀ ਲੱਗੇ ਸੀ ਤੇ ਬਿਸਤਰੇ ਹੀ ਅਜੇ ਪੈਰ ਹੀ ਲੁਕੋਇਆ ਤੇ ਸਾਨੂੰ ਨਹੀਂ ਪਤਾ ਤੇ ਸਾਡੇ ਗੇਟ ਖੜਕੇ ਹੋਏ ਤੇ ਅਸੀਂ ਅਜੇ ਅੰਦਰੋਂ ਨਿਕਲੇ ਤੇ ਜਦੋਂ ਉਹਨਾਂ ਕੱਚ ਖਿਲਾਰ ਦਿੱਤਾ, ਫਿਰ ਅਸੀਂ ਬੂਹਾ ਨਹੀਂ ਖੋਲਿਆ, ਬੂਹੇ ਉਹਨਾਂ ਤੋੜ ਦਿੱਤੇ ਨੇ। ਫਿਰ ਜਵਾਕਾਂ ਨੂੰ ਖਿੱਚ ਖੁੱਚ ਕੇ ਪੌੜੀ ਲੰਘਾਏ, ਗੋਲੀਆਂ ਬੜੀਆਂ ਵੱਜੀਆਂ ਨੇ।
ਅੱਛਾ, ਕਿੰਨੇ ਜਣੇ ਸੀਗੇ ਉਹ?
ਹੈਗੇ ਸੀ 6-7 ਜਣੇ।
ਅੱਛਾ, ਤੇ ਉਹਨਾਂ ਕੋਲ ਕੀ ਕੀ ਹਥਿਆਰ ਸੀਗੇ?
ਉਹਨਾਂ ਕੋਲ ਕਾਪੇ ਸੀ ਤੇ ਬੰਦੂਕ ਪਿਸਤੌਲ ਸੀ।
ਅੱਛਾ, ਕੋਈ ਪਹਿਲਾਂ ਵੀ ਰੰਜਿਸ਼ ਚੱਲਦੀ ਸੀਗੀ ਤੁਹਾਡੀ?
ਹਾਂਜੀ, ਪਹਿਲਾਂ ਹੈਗਾ ਸੀ ਮਾੜਾ ਮੋਟਾ, ਉਹ ਤਾਂ ਨਿਬੜ ਗਿਆ, ਜ਼ਮਾਨਤਾਂ ਕਰਾ ਲਈਆਂ ਸੀ।
ਅੱਛਾ, ਤੇ ਕੀ ਤੁਹਾਡੇ ਉਹ ਬੰਦੇ ਸਾਹਮਣੇ ਆ ਜਾਣ ਤਾਂ ਕੀ ਪਹਿਚਾਨ ਲੋਗੇ ਤੁਸੀਂ ਉਹਨਾਂ ਨੂੰ?
ਮੈਂ ਦਾਰੇ ਕੱਲੇ ਨੂੰ ਪਛਾਣੀ, ਦੂਜੇ ਤੋਂ ਦੇ ਆਏ ਨੇ ਸਹੁਰੇ ਵੱਲੋਂ।
ਅੱਛਾ, ਤੇ ਕੀ ਉਹਨਾਂ ਨੇ ਕੋਈ ਫਾਇਰ ਜਾਂ ਕੋਈ ਹੋਰ ਵੀ ਕੁਝ ਨੁਕਸਾਨ ਕੀਤਾ ਕੁਝ?
ਹਾਂਜੀ, ਸਾਰਾ ਸ਼ੀਸ਼ੇ ਬਾਰੀਆਂ ਸਾਰਾ ਕੁਝ ਤੋੜਿਆ ਨੇ ਤੇ ਅਸੀਂ ਬਚ ਗਏ ਹਾਂ, ਰੇੜ ਰੁੜ ਕੇ ਪੌੜੀਆਂ ਤੇ ਚੜ੍ਹੇ ਹਾਂ, ਨਹੀਂ ਤੇ ਸਾਡਾ ਵਾਹ ਕੋਈ ਨਹੀਂ, ਨਹੀਂ ਤੇ ਘਰੋਂ ਨਹੀਂ ਨਿਕਲਦੇ ਸੀ। ਉੱਤੋਂ ਅਸੀਂ ਟੀਨ ਨਾਲ ਸੜਦੇ ਥੱਲੇ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਉੱਤੇ ਚੜ੍ਹ ਗਏ, ਸਾਡਾ ਵਾਹ ਕੋਈ ਨਹੀਂ ਚਾਰਾ, ਤਾਂ ਨਿਕਲੇ, ਨਹੀਂ ਤੇ ਨਹੀਂ ਨਿਕਲਦੇ ਸੀ।
ਠੀਕ ਹੈ, ਤੇ ਕਿਸੇ ਨੂੰ ਕੋਈ ਇੰਜਰਡ ਵੀ ਹੋਇਆ, ਕਿਸੇ ਨੂੰ ਗੋਲੀ ਵੀ ਲੱਗੀ ਹੈ?
ਹਾਂਜੀ, ਮੇਰੇ ਜਠੀਏ ਨੂੰ ਲੱਗੀ, ਮੇਰਾ ਮੁੰਡਾ ਹੈ ਵੱਡਾ।
ਅੱਛਾ, ਤੇ ਕੀ ਹੁਣ ਉਹਦਾ ਕੀ ਕੰਡੀਸ਼ਨ ਹੈ?
ਉਹਦਾ ਅੱਜ ਲਾਚਾਰੀ ਆਪਰੇਸ਼ਨ ਦੀ ਤਿਆਰੀ ਕਰਦੇ ਪਏ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਆਪਣਾ? ਤੇ ਇਹ ਜਿਹੜਾ ਵਾਕਿਆ ਹੋਇਆ, ਕੀ ਹੋਇਆ?
ਬਲਦੇਵ ਸਿੰਘ। ਸਰ, ਬਲਦੇਵ ਸਿੰਘ ਨਾਮ ਮੇਰਾ, ਮੰਝ ਵਾਲਾ ਰਹਿਣ ਵਾਲੇ ਹਾਂ।
ਅੱਛਾ।
ਸਾਡਾ ਚੱਲਦਾ ਸੀ ਪਿੰਡ ਰੌਲਾ ਸੀ ਦਾਰਾ ਸਿੰਘ ਨਾਲ ਮਾੜਾ ਮੋਟਾ, ਤੇ ਰਾਤ ਸਾਡੇ ਕਰੀਬ 10:30 ਅਸੀਂ ਸੁੱਤੇ ਹਾਂ ਤੇ ਗੋਲੀਆਂ ਬਾਹਰ ਦੇਖਿਆ, ਰੌਲਾ ਬਹੁਤ ਪੈ ਰਿਹਾ ਸੀ, ਗਾਲਾਂ ਕੱਢਦੇ ਸੀ ਤੇ ਬਾਹਰ ਦੇਖਿਆ ਗੋਲੀਆਂ, ਚਾਰ ਪੰਜ ਬੰਦੇ ਸੀ ਦਾਰਾ ਸਮੇਤ, ਚਾਰ ਬੰਦੇ ਨਾਲ ਹੋਰ ਸੀ।
ਅੱਛਾ ਜੀ।
ਉਹਨਾਂ ਕੋਲ ਪਿਸਟਲ ਸੀ, ਇੱਕ ਕੋਲ ਦਾਤਰ ਸੀਗਾ। ਦੇਖਿਆ ਜਦੋਂ ਬਾਹਰ ਖੋਲ੍ਹਿਆ, ਗੋਲੀਆਂ ਚਲਾਉਣ ਤੋਂ ਬਾਹਰਲਾ ਗੇਟ ਖੋਲ੍ਹਿਆ ਤਾਂ ਲੌਬੀ ਦਾ ਗੇਟ ਤੋੜਨ ਲੱਗੇ, ਸ਼ੀਸ਼ੇ ਭੰਨੇ ਉਹਨਾਂ। ਫਿਰ ਪੌੜੀਆਂ ਚੜ੍ਹ ਕੇ ਅਸੀਂ ਭੱਜੇ, ਰੌਲਾ ਪਾਇਆ, ਰੋੜੇ ਰਾੜੇ ਮਾਰੇ ਉੱਤੋਂ, ਫਿਰ ਭੱਜ ਗਏ ਉਹ। ਗੱਡੀ ਸੇਫ ਤੇ ਗੱਡੀ ਤੇ ਸੀਗੀ।
ਦਾਰਾ ਸਿੰਘ ਕਿੱਥੋਂ ਦੇ ਰਹਿਣ ਵਾਲੇ ਆ?
ਮੰਝ ਵਾਲਾ ਦੇ।
ਤੇ ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਸੀਗੀ?
ਮਾੜਾ ਮੋਟਾ ਸੀਗਾ, ਹੋਰ ਰੌਲਾ ਜ਼ਿਆਦਾ ਨਹੀਂ ਕੋਈ।
ਅੱਛਾ, ਉਸ ਤੋਂ ਪਹਿਲਾਂ ਕੋਈ ਸੁਲਝਾਉਣ ਦੀ ਤੁਸੀਂ ਕੋਸ਼ਿਸ਼ ਕੀਤੀ ਉਹਨਾਂ ਦੇ ਨਾਲ ਜਾਂ ਆ ਕੇ ਸਿੱਧੀਆਂ ਉਹਨਾਂ ਗੋਲੀਆਂ ਚਲਾ?
ਹਾਂਜੀ, ਕੀਤੀ ਸੀ, ਪਰ ਉਹ ਤਾਂ ਕਹਿੰਦੇ ਨਹੀਂ, ਤੁਹਾਨੂੰ ਮਾਰਨਾ ਮਾਰਨਾ।
ਅੱਛਾ, ਕਿੰਨੇ ਕੁ ਵਜੇ ਦਾ ਵਾਕਿਆ ਰਾਤ?
10:30 ਕਰੀਬ ਹੈ ਜਿਸ ਦਾ।
ਅੱਛਾ, ਤੇ ਹੋਰ ਕੀ ਕੀ ਵਾਕਿਆ ਹੋਇਆ ਜਾਂ ਆਪਣੇ ਆਪਣੇ ਕਿਸੇ ਕੋਈ ਇੰਜਰਡ ਵੀ ਹੋਇਆ ਜਾਂ ਕਿਸੇ ਨੂੰ ਗੋਲੀ ਲੱਗੀ ਹੈ?
ਹਾਂਜੀ, ਲੱਗੀ ਹੈ ਮੇਰੇ ਭਤੀਜੇ ਨੂੰ, ਮਨਦੀਪ ਸਿੰਘ ਨਾਮ ਉਹਦਾ, ਉਹਦੇ ਲੱਗੀ ਹੈ ਵੱਖੀ 'ਚ ਗੋਲੀ, ਉਹ ਦਾਖਲ ਹੈ ਇਸ ਟਾਈਮ ਫਰੀਦਕੋਟ।
ਅੱਛਾ, ਕਿੰਨੀ ਕੁ ਉਮਰ ਉਹਦੀ?
ਉਹਦੀ 18 ਪਲੱਸ ਹੀ ਆ।
18 ਤੋਂ ਪਲੱਸ ਹੀ ਹੈ।
ਹਾਂਜੀ।
ਠੀਕ ਹੈ। ਉਹ ਵੀ ਤੁਹਾਡੇ ਨਾਲ ਜੁਆਇੰਟ ਫੈਮਿਲੀ ਦੇ ਵਿੱਚ ਹੀ ਰਹਿੰਦਾ?
ਹਾਂ, ਹਾਂਜੀ, ਨਹੀਂ, ਉਹ ਤਾਂ ਪਿੰਡ ਸੀਗਾ, ਉਹ ਰਾਤ ਮੇਰੀ ਮਾਤਾ ਗਈ ਆ, ਆਂਦੇ ਉਹ ਮੇਰੇ ਨਾਲ ਲੜਕੇ ਨਾਲ ਛੋਟੇ ਨਾਲ ਸੁੱਤਾ ਸੀਗਾ।
ਅੱਛਾ, ਤੇ ਹੁਣ ਮੁੰਡੇ ਦੀ ਕੀ ਕੰਡੀਸ਼ਨ ਹੈ?
ਹਾਂਜੀ। ਉਹਦਾ ਆਪਰੇਸ਼ਨ ਹੋ ਰਿਹਾ, ਠੀਕ ਹੈ ਕੁਛ ਅੱਗੇ ਨੂੰ, ਪਰ ਸੀਰੀਅਸ ਕਹਿੰਦੇ ਆ, ਦੱਸ ਸੀਰੀਅਸ ਹੀ ਆ।
ਠੀਕ ਹੈ, ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ, ਇਨਸਾਫ ਮੰਗਦੇ ਆ ਸਰ।
ਠੀਕ ਹੈ।
ਹਾਂਜੀ।
ਪ੍ਰਸ਼ਾਸਨ ਤੋਂ ਅਸੀਂ ਵਰਜਨ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਇਹ ਜਵਾਬ ਸੀ ਐਸਐਚਓ ਗੁਰਜੰਟ ਸਿੰਘ ਦਾ ਕਿ ਸਾਡਾ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਆ, ਜਾਂਚ ਤੋਂ ਬਾਅਦ ਅਸੀਂ ਤੁਹਾਨੂੰ ਵਰਜਨ ਦਿੱਤਾ ਜਾਵੇਗਾ। ਕੈਮਰਾ ਪਰਸਨ ਜਗਰਾਜ ਸਿੰਘ ਦੇ ਨਾਲ ਮੈਂ ਕੁਲਵੰਤ ਸਿੰਘ, Punjab citizen news, ਜੀਰਾ ਤੋਂ।